ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਇਨਸਾਨ ਹੀ ਅਜਿਹਾ ਪ੍ਰਾਣੀ ਆ ਜੋ ਚਾਹੇ ਤਾਂ ਡੰਗਰਾਂ ਤੋਂ ਵੀ ਥੱਲੇ ਡਿੱਗ ਸਕਦਾ ਤੇ ਜੇ ਚਾਹੇ ਤਾਂ ਅਸਮਾਨਾਂ ਨੂੰ ਵੀ ਛੋਹ ਸਕਦਾ। ਐਵੇਂ ਹੀ ਇੱਕ ਵਾਰੀ ਇੱਕ ਬੜਾ ਅਮੀਰ ਬੰਦਾ ਹੁੰਦਾ, ਤਕੜਾ ਬਿਜ਼ਨਸਮੈਨ ਹੁੰਦਾ, ਕਈ ਦੇਸ਼ਾਂ ਦੇ ਵਿੱਚ ਉਹਦਾ ਕਾਰੋਬਾਰ ਫੈਲਿਆ ਹੁੰਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣਾ ਆਉਣਾ ਉਹਦੇ ਲਈ ਆਮ ਜਿਹੀ ਗੱਲ ਹੁੰਦੀ ਹੈ। ਐਵੇਂ ਕੇਰਾਂ ਕੰਮ ਦੀ ਵਜ੍ਹਾ ਕਰਕੇ ਉਹ ਕਿਸੇ ਵਿਦੇਸ਼ 'ਚ ਗਿਆ ਹੁੰਦਾ। ਉੱਥੇ ਉਹ ਆਪਦਾ ਕਾਰੋਬਾਰ ਜਲਦੀ ਜਲਦੀ ਖਤਮ ਕਰਕੇ ਉਹਦੇ ਕੋਲੇ ਫੁਰਸਤ ਦੇ ਪਲ ਬਚ ਜਾਂਦੇ ਆ ਤੇ ਉਹ ਘੁੰਮਣ ਫਿਰਨਾ ਸ਼ੁਰੂ ਕਰ ਦਿੰਦਾ। ਜਦੋਂ ਉਹ ਬਾਜ਼ਾਰ 'ਚ ਘੁੰਮਣ ਜਾਂਦਾ ਤਾਂ ਉੱਥੇ ਇੱਕ ਮੇਲਾ ਲੱਗਿਆ ਹੁੰਦਾ, ਉਹ ਮੇਲਾ ਦੇਖਣ ਚਲਿਆ ਜਾਂਦਾ। ਮੇਲੇ ਦੇ ਵਿੱਚ ਉਹਨੂੰ ਇੱਕ ਬੰਦਾ ਟੱਕਰਦਾ ਜਿਹਦੇ ਕੋਲੇ ਬੋਤਲ ਦੇ ਵਿੱਚ ਜਿੰਨ ਪਾਇਆ ਹੁੰਦਾ ਤੇ ਉਹਨੇ ਉਹ ਸੇਲ ਤੇ ਲਾਇਆ ਹੁੰਦਾ, ਵੇਚਣ ਨੂੰ ਲਾਇਆ ਹੁੰਦਾ। ਤੇ ਇਹ ਜਿਹੜਾ ਅਮੀਰ ਬੰਦਾ ਹੁੰਦਾ, ਇਹਨੂੰ ਉਹ ਬੜਾ ਚੰਗਾ ਲੱਗਦਾ। ਤਾਂ ਅਮੀਰ ਬੰਦਾ ਉਸ ਦੁਕਾਨਦਾਰ ਨੂੰ ਪੁੱਛਦਾ ਵੀ ਇਹ ਕੀ ਹੈ, ਇਹਦੇ ਬਾਰੇ ਦੱਸ ਮੈਨੂੰ। ਤਾਂ ਦੁਕਾਨਦਾਰ ਦੱਸਦਾ ਵੀ ਇਹ ਇੱਕ ਅਜਿਹਾ ਜਿੰਨ ਆ ਜੀ, ਇਹ ਤੁਸੀਂ ਜੋ ਕਹੋਗੇ ਤੁਹਾਡੀ ਹਰ ਗੱਲ ਪੂਰੀ ਕਰੂਗਾ, ਹਰੇਕ ਕੰਮ ਕਰੂਗਾ। ਤੁਸੀਂ ਜਿਹੜੇ ਕੰਮ ਨੂੰ ਕਰਨ ਲਈ ਘੰਟੇ ਲਾਉਂਦੇ ਹੋ, ਇਹ ਮਿੰਟਾਂ ਸਕਿੰਟਾਂ ਦੇ ਵਿੱਚ ਕਰ ਦਿੰਦਾ ਤੇ ਇਹਦੀ ਕੀਮਤ ਹੈਗੀ ਆ ਸਿਰਫ 2000 ਰੁਪਈਆ। ਤਾਂ ਉਹ ਅਮੀਰ ਬੰਦਾ ਸੋਚਦਾ ਵੀ ਇਹ ਤਾਂ ਬੜਾ ਮੇਰੇ ਕੰਮ ਦੀ ਚੀਜ਼ ਆ ਯਾਰ, ਇਹ ਤਾਂ ਮੈਂ ਖਰੀਦਣੀ ਖਰੀਦਣੀ ਆ। ਤਾਂ ਉਹ ਝੱਟ ਆਪਦੇ ਜੇਬ ਚੋਂ 2000 ਰੁਪਈਆ ਕੱਢਦਾ ਤੇ ਦੁਕਾਨਦਾਰ ਨੂੰ ਕਹਿੰਦਾ, ਤੂੰ ਮੈਨੂੰ ਦੇ ਦੇ। ਦੁਕਾਨਦਾਰ 2000 ਰੁਪਈਆ ਫੜ ਕੇ ਕਹਿੰਦਾ, ਸਾਹਿਬ ਜੀ, ਇੱਕ ਗੱਲ ਨਾਲ ਹੋਰ ਵੀ ਸੁਣ ਲਿਓ, ਜਿੱਥੇ ਇਸ ਜਿੰਨ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਨੇ, ਉੱਥੇ ਇੱਕ ਇਹਦੀ ਬਹੁਤ ਵੱਡੀ ਕਮੀ ਵੀ ਆ। ਕਹਿੰਦਾ, ਜਦੋਂ ਤੁਸੀਂ ਇਹਨੂੰ ਬੋਤਲ ਦੇ ਵਿੱਚੋਂ ਬਾਹਰ ਕੱਢ ਲਿਆ, ਤੁਸੀਂ ਇਹਨੂੰ ਕੋਈ ਕੰਮ ਦੇ ਦੇਣਾ, ਇਹਨੇ ਕਰਿਆ ਆਉਣਾ, ਤੁਹਾਨੂੰ ਇਹਨੂੰ ਆਉਂਦੇ ਨੂੰ ਫੇਰ ਕੰਮ ਦੇਣਾ ਪੈਣਾ। ਜੇ ਇਹ ਵਿਹਲਾ ਬਹਿ ਗਿਆ ਤਾਂ ਇਹਨੇ ਤੁਹਾਨੂੰ ਹੀ ਖਾਣ ਨੂੰ ਪੈਣਾ। ਤਾਂ ਉਹ ਅਮੀਰ ਬੰਦਾ ਕਹਿੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਕੋਲੇ ਕੰਮ ਬੜਾ, ਮੈਂ ਨਹੀਂ ਇਹਨੂੰ ਵਿਹਲਾ ਬਹਿਣ ਦਿੰਦਾ, ਤੂੰ ਮੈਨੂੰ ਦੇ ਦੇ ਜਲਦੀ ਜਲਦੀ। ਤਾਂ ਉਹ ਜਿੰਨ ਲੈ ਕੇ ਆਪਦੇ ਦੇਸ਼ ਵਾਪਸ ਆ ਜਾਂਦਾ ਤੇ ਬੋਤਲ ਦੇ ਵਿੱਚੋਂ ਜਿੰਨ ਨੂੰ ਬਾਹਰ ਕੱਢਦਾ। ਜਿੰਨ ਬਾਹਰ ਨਿਕਲਦਾ, ਕਹਿੰਦਾ, ਹੁਕਮ ਮੇਰੇ ਆਕਾ। ਤਾਂ ਉਹਨੂੰ ਇੱਕ ਕੰਮ ਦਿੰਦਾ, ਜਿੰਨ ਮਿੰਟੋ ਮਿੰਟੀ ਕੰਮ ਕਰਕੇ ਆ ਜਾਂਦਾ। ਤਾਂ ਫਿਰ ਉਹ ਬੰਦਾ ਜਿੰਨ ਨੂੰ ਕੋਈ ਵੱਡਾ ਕੰਮ ਦਿੰਦਾ ਜਿਹਦੇ 'ਚ ਟਾਈਮ ਲੱਗਣਾ ਹੋਵੇ, ਪਰ ਜਿੰਨ ਮਿੰਟੋ ਮਿੰਟੀ ਉਹ ਕੰਮ ਵੀ ਖਤਮ ਕਰ ਆਉਂਦਾ। ਐਵੇਂ ਹੀ ਕਰਦੇ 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 ਜਿਹੜਾ ਅਮੀਰ ਬੰਦਾ ਹੁੰਦਾ, ਉਹਦੇ ਕੋਲੇ ਕੰਮ ਖਤਮ ਹੋ ਜਾਂਦਾ ਵੀ ਹੁਣ ਉਹ ਕੀ ਕਹੇ ਜਿੰਨ ਨੂੰ ਵੀ ਤੂੰ ਆਹ ਕਰ ਦੇ, ਆਹ ਕਰ ਦੇ। ਤੇ ਜਦੋਂ ਜਿੰਨ ਵਿਹਲਾ ਬਹਿ ਜਾਂਦਾ ਤੇ ਜਿੰਨ ਪੈਂਦਾ ਉਹਦੇ ਮਗਰ, ਤੇ ਉਹ ਅਮੀਰ ਬੰਦਾ ਮੂਹਰੇ ਮੂਹਰੇ, ਜਿੰਨ ਉਹਦੇ ਪਿੱਛੇ ਪਿੱਛੇ। ਅਮੀਰ ਬੰਦਾ ਭੱਜਦਾ, ਪੂਰਾ ਜ਼ੋਰ ਲਾ ਕੇ ਭੱਜਦਾ ਤੇ ਅੱਗੇ ਜਾ ਕੇ ਕਿਸੇ ਸੰਤ ਦੀ ਕੁਟੀਆ ਆ ਜਾਂਦੀ ਆ ਤੇ ਉਹ ਅਮੀਰ ਬੰਦਾ ਭੱਜ ਕੇ ਉਸ ਕੁਟੀਆ 'ਚ ਵੜ ਜਾਂਦਾ। ਤੇ ਅੱਗੇ ਉਹ ਸੰਤ ਪ੍ਰਵਚਨ ਸੁਣਾ ਰਿਹਾ ਹੁੰਦਾ ਲੋਕਾਂ ਨੂੰ ਤੇ ਅਮੀਰ ਬੰਦਾ ਸਾਹੋ ਸਾਹ ਹੋਇਆ ਜਾ ਕੇ ਸੰਤਾਂ ਦੇ ਪੈਰਾਂ 'ਚ ਡਿੱਗ ਪੈਂਦਾ ਵੀ ਸੰਤ ਜੀ, ਮੈਨੂੰ ਬਚਾ ਲਓ, ਮੇਰੇ ਮਗਰ ਤਾਂ ਉਹ ਜਿੰਨ ਪਿਆ ਹੋਇਆ। ਸਾਰੀ ਗੱਲ ਦੱਸਦਾ ਸੰਤਾਂ ਨੂੰ ਵੀ ਮੈਂ ਐਂ ਕਰਕੇ ਲੈ ਕੇ ਆਂਦਾ, ਹੁਣ ਮੈਂ ਇਹਨੂੰ ਹੋਰ ਕੀ ਕੀ ਕੰਮ ਦੇ ਦਿਆਂ, ਸਾਰੇ ਕੰਮ ਕਰਵਾ ਲਏ ਮੈਂ ਇਹ ਤੋਂ, ਹੁਣ ਜੇ ਵਿਹਲਾ ਬਹਿੰਦਾ ਤਾਂ ਮੇਰੇ ਮਗਰ ਪੈ ਗਿਆ। ਤਾਂ ਜਿਹੜਾ ਉਹ ਸੰਤ ਹੁੰਦਾ, ਉਹ ਉਸ ਬੰਦੇ ਨੂੰ ਕਹਿੰਦਾ ਵੀ ਤੂੰ ਐਂ ਕਰ, ਤੂੰ ਇਸ ਜਿੰਨ ਨੂੰ ਕਹਿ ਬਈ ਦੁਨੀਆ ਦਾ ਸਭ ਤੋਂ ਲੰਬਾ ਬਾਂਸ ਲੈ ਕੇ ਆ ਤੇ ਲਿਆ ਕੇ ਉਹਨੂੰ ਮੇਰੇ ਵਿਹੜੇ ਦੇ ਵਿੱਚ ਗੱਡ ਦੇ, ਤੇ ਫੇਰ ਇਹਨੂੰ ਕਹੀਂ ਵੀ ਤੂੰ ਥੱਲਿਓਂ ਚੜ੍ਹਿਆ ਕਰ, ਐਨ ਟੀਸੀ ਤੇ ਜਾਇਆ ਕਰ, ਜਦੋਂ ਟੀਸੀ ਤੇ ਚਲਿਆ ਗਿਆ ਫਿਰ ਤੂੰ ਥੱਲੇ ਨੂੰ ਆ ਜਾਇਆ ਕਰ, ਜਦੋਂ ਥੱਲੇ ਆ ਜਾਇਆ ਕਰੂ ਕਹਿ ਦਿਆ ਕਰੀਂ ਤਾਂਹ ਨੂੰ ਜਾਇਆ ਕਰ, ਇਹ ਆਪੇ ਉਹਦੇ ਆਹਰੇ ਲੱਗਿਆ ਰਹੂ। ਤਾਂ ਉਹ ਅਮੀਰ ਬੰਦਾ ਬੜਾ ਖੁਸ਼ ਹੁੰਦਾ, ਉਹ ਕਹਿੰਦਾ ਯਾਰ ਆਹ ਤਾਂ ਬਣ ਗਈ ਗੱਲ, ਤੁਸੀਂ ਤਾਂ ਬੜੀ ਵਧੀਆ ਵਿਉਂਤ ਦਿੱਤੀ ਆ ਮੈਨੂੰ। ਤਾਂ ਉਹ ਬੰਦਾ ਜਿੰਨ ਨੂੰ ਕਹਿੰਦਾ ਵੀ ਜਾ ਕੇ ਦੁਨੀਆ ਦਾ ਸਭ ਤੋਂ ਲੰਬਾ ਉੱਚਾ ਬਾਂਸ ਲੈ ਕੇ ਆ। ਜਿੰਨ ਜਾਂਦਾ, ਜਾ ਕੇ ਸਭ ਤੋਂ ਲੰਬਾ ਦੁਨੀਆ ਦਾ ਬਾਂਸ ਲੈ ਕੇ ਆਉਂਦਾ ਤੇ ਉਹਨੂੰ ਵਿਹੜੇ 'ਚ ਗੱਡ ਦਿੰਦਾ। ਤੇ ਉਹ ਬੰਦਾ ਹੁਣ ਜਿੰਨ ਨੂੰ ਹੁਕਮ ਲਾਉਂਦਾ ਵੀ ਇਹਦੇ ਉੱਤੇ ਚੜ੍ਹ ਜਾ, ਜਦੋਂ ਤੂੰ ਟੀਸੀ ਤੇ ਚਲਿਆ ਗਿਆ ਥੱਲੇ ਆ ਜਾਈਂ, ਜੇ ਥੱਲੇ ਆ ਗਿਆ ਟੀਸੀ ਤੇ ਚਲਿਆ ਜਾਈਂ। ਚਲੋ ਜਿੰਨ ਕਿਸੇ ਨਾ ਕਿਸੇ ਆਹਰੇ ਲੱਗਿਆ ਰਹਿੰਦਾ, ਉਹ ਵਿਹਲਾ ਨਹੀਂ ਬਹਿੰਦਾ, ਫਿਰ ਇਹਨੂੰ ਖਾਂਦਾ ਨਹੀਂ। ਕਹਾਣੀ ਬੜੀ ਵਧੀਆ, ਬੜੀ ਇੰਟਰਸਟਿੰਗ ਆ ਤੇ ਓਨੇ ਡੂੰਘੇ ਤੇ ਓਨੇ ਸੋਹਣੇ ਇਹਦੇ ਅਰਥ ਆ ਜਿਹੜੇ ਆਪਣੀ ਜ਼ਿੰਦਗੀ ਦੇ ਨਾਲ ਜੁੜਦੇ ਆ। ਹੁਣ ਜਿਹੜਾ ਇਹਦੇ ਵਿੱਚ ਇਹ ਬਾਂਸ ਆ, ਉਹ ਹੈਗਾ ਆਪਣੀ ਜ਼ਿੰਦਗੀ ਦੀ ਨਿਗਾਹ, ਆਪਣੀ ਸੋਚ, ਜਿਹਨੂੰ ਆਪਾਂ ਆਪਣੀ ਦ੍ਰਿਸ਼ਟੀ ਕਹਿ ਸਕਦੇ ਹਾਂ। ਤੇ ਜਿਹੜਾ ਜਿੰਨ ਆ, ਉਹ ਹੈਗਾ ਆਪਣਾ ਮਨ। ਹੁਣ ਜਿਹੜਾ ਮਨ ਆ, ਉਹ ਜਿੰਨ ਦੀ ਤਰ੍ਹਾਂ ਕਿਵੇਂ ਆ? ਕਿਉਂਕਿ ਮਨ ਨੂੰ ਹਮੇਸ਼ਾ ਕੰਮ ਦੀ ਲੋੜ ਆ। ਜੇ ਕਿਸੇ ਨਾ ਕਿਸੇ ਆਹਰੇ ਲੱਗਿਆ ਰਹੂ ਤਾਂ ਲੱਗਿਆ ਰਹੂ, ਤੇ ਜੇ ਵਿਹਲਾ ਬਹਿ ਗਿਆ, ਉਹਨੇ ਤੁਹਾਡੇ ਮਗਰ ਪੈ ਜਾਣਾ, ਕੋਈ ਨਾ ਕੋਈ ਸਿਆਪਾ ਖੜ੍ਹਾ ਕਰੂ। ਤੁਸੀਂ ਸੋਚ ਕੇ ਦੇਖੋ, ਜਦੋਂ ਆਪਾਂ ਬਿਜ਼ੀ ਹੁੰਦੇ ਆ ਨਾਰਮਲ ਚੱਲੀ ਜਾਂਦਾ, ਜਦੋਂ ਆਪਾਂ ਵਿਹਲੇ ਬਹਿੰਦੇ ਆ ਤਾਂ ਫਿਰ ਕੋਈ ਨਾ ਕੋਈ ਦਿਮਾਗ ਹੋਰ ਪਾਸੇ ਨੂੰ ਜਾਂਦਾ ਹੀ ਜਾਂਦਾ। ਹੋਇਆ ਨਾ ਫਿਰ ਇਸ ਜਿੰਨ ਦੀ ਤਰ੍ਹਾਂ ਵੀ ਜਦੋਂ ਉਹ ਕੰਮ ਕਰਦਾ ਕਰੀ ਜਾਂਦਾ, ਜਦੋਂ ਉਹ ਵਿਹਲਾ ਬਹਿੰਦਾ ਤਾਂ ਫਿਰ ਖਾਣ ਨੂੰ ਪੈਂਦਾ। ਗੱਲ ਬੜੀ ਡੂੰਘੀ ਆ, ਪਰ ਸਮਝਣੀ ਪੈਣੀ ਆ, ਹੈ ਬੜੀ ਚੰਗੀ। ਜਿਵੇਂ ਕਹਾਣੀ ਦੇ ਵਿੱਚ ਜਿੰਨ ਨੂੰ ਇਹ ਕਿਹਾ ਗਿਆ ਵੀ ਤੂੰ ਬਾਂਸ ਦੇ ਉੱਤੇ ਚੜ੍ਹ ਜਾ, ਸਿਰੇ ਤੇ ਜਾ ਕੇ ਥੱਲੇ ਆ ਜਾ, ਥੱਲਿਓਂ ਆ ਕੇ ਫੇਰ ਤਾਂਹਾਂ ਚਲਿਆ ਜਾ, ਉਹਨੂੰ ਆਹਰੇ ਲਾਈ ਰੱਖਿਆ। ਉਵੇਂ ਹੀ ਆਪਣਾ ਮਨ ਆ ਜਿਹੜਾ, ਜਿੰਨ ਆ ਜਿਹੜਾ, ਆਪਣੇ ਮਨ ਦੀ ਤਰ੍ਹਾਂ ਵਾ। ਜਦੋਂ ਇਹ ਵਿਹਲਾ ਬੈਠਾ, ਇਹਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲਓ। ਜਦੋਂ ਕੋਈ ਕੰਮ ਹੈਗਾ ਉਹ ਤਾਂ ਕੰਮ ਕਰਨਾ ਹੀ ਕਰਨਾ, ਕਿਉਂਕਿ ਜੇ ਆਪਾਂ ਉਹ ਵਿਹਲਾ ਸਮਾਂ ਵਿਅਰਥ ਗਵਾ ਲਿਆ ਵਿਹਲੇ ਬੈਠੇ, ਤਾਂ ਇਸੇ ਮਨ ਨੇ, ਇਸੇ ਵਿਹਲੜ ਮਨ ਨੇ ਆਪਣੇ ਮਗਰ ਪੈ ਜਾਣਾ, ਆਪਾਂ ਨੂੰ ਅੰਦਰੋਂ ਅੰਦਰੀ ਝੋਰਾ ਲਾਉਣਾ ਸ਼ੁਰੂ ਕਰ ਦੇਣਾ, ਕੋਈ ਗਲਤ ਫੁਰਨਾ ਫੁਰਨ ਲਾ ਦੇਣਾ। ਸੋ ਦੋਸਤੋ, ਜਿਹੜਾ ਆਪਣੇ ਅੰਦਰ ਮਨ ਆ ਨਾ, ਇਹ ਸ਼ੈਤਾਨੀ ਮਨ, ਇਹਨੂੰ ਵਿਹਲਾ ਨਾ ਰਹਿਣ ਦਿਓ, ਇਹਨੂੰ ਕਿਸੇ ਨਾ ਕਿਸੇ ਆਹਰੇ, ਕਿਸੇ ਨਾ ਕਿਸੇ ਕੰਮ 'ਚ ਲਾਈ ਰੱਖੋ। ਮਤਲਬ ਜਦੋਂ ਵਿਹਲੇ ਹੋ ਉਦੋਂ ਮੈਡੀਟੇਸ਼ਨ ਕਰ ਲਓ, ਰੱਬ ਦਾ ਨਾਂ ਲੈ ਲਓ, ਤਾਂ ਹੀ ਇਹ ਜਿਹੜੀ ਜ਼ਿੰਦਗੀ ਆ ਇਹ ਸਾਕਾਰ ਹੋਊਗੀ, ਇਹ ਵਧੀਆ ਬਣੂਗੀ, ਚੰਗੇ ਢੰਗ ਨਾਲ ਬਤੀਤ ਹੋਊਗੀ। ਦੋਸਤੋ, ਇਹ ਕਹਾਣੀਆਂ ਹੁੰਦੀਆਂ ਤਾਂ ਅਕਸਰ ਕਾਲਪਨਿਕ ਨੇ, ਪਰ ਇਹਨਾਂ ਤੋਂ ਮਿਲਣ ਵਾਲੀ ਜਿਹੜੀ ਸਿੱਖਿਆ ਨਾ, ਉਹ ਜ਼ਿੰਦਗੀ ਦੇ ਬੜੀ ਕੰਮ ਆਉਂਦੀ ਆ। ਹੁਣ ਇਹ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਜਿਨ੍ਹਾਂ ਨੇ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰ ਲੈਣਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।